ਸਾਈਂ ਜੀ ਇੰਨੀ ਸ਼ਕਤੀ ਕਿੱਥੋਂ ਆਈ? ਦੇਖੋ, ਕਹਿੰਦੇ ਇੰਨੀ ਸ਼ਕਤੀ ਕਿੱਥੋਂ ਆਈ? ਸੱਚੇ ਪਾਤਸ਼ਾਹ ਤੁਹਾਡੀ ਬਾਣੀ, ਕਹਿੰਦਾ ਸੁਖਮਨੀ ਸਾਹਿਬ ਪੜ੍ਹਦੇ ਆ। ਸੁਖਮਨੀ ਸਾਹਿਬ ਦੀ ਬਾਣੀ ਜਿਹੜਾ ਵੀ ਕੋਈ ਪੜ੍ਹਦਾ ਹੈ, ਉਹ ਇੱਕ ਸਾਡੇ ਸਰੀਰ ਨਾਲ, ਸਾਡੇ ਸਵਾਸਾਂ ਨਾਲ ਜੁੜੀ ਹੈ। ਕਿਉਂ? ਸੁਖਮਨੀ ਸਾਹਿਬ ਦੇ ਜਿਹੜੇ ਅੱਖਰ ਨੇ ਚੌਵੀ ਹਜ਼ਾਰ ਅੱਖਰ ਨੇ, ਚੌਵੀ ਹਜ਼ਾਰ। ਸਾਡੇ ਦਿਹਾੜੀ ਦੇ ਸਵਾਸ ਵੀ ਚੌਵੀ ਹਜ਼ਾਰ ਆ। ਮਹਾਰਾਜ ਕਹਿੰਦੇ ਜੇ ਦਿਨ ਦੇ ਸਵਾਸ ਸਫਲੇ ਕਰਨੇ, ਇੱਕ ਇੱਕ ਸਾਹ ਤੇ ਸ਼ਰਧਾ ਦੇ ਨਾਲ ਇੱਕ ਸੁਖਮਨੀ ਸਾਹਿਬ ਕਰ ਲਓ, ਸਮਝ ਲਓ ਵੀ ਚੌਵੀ ਹਜ਼ਾਰ ਸਵਾਸ ਤੁਸੀਂ ਸਫਲਾ ਹੋ ਗਿਆ ਤੁਹਾਡਾ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਟਿਕਾਣੇ ਵਿੱਚ ਅੰਦਰ ਲੈ ਕੇ ਚਲੇ ਜਾਂਦਾ। ਧੰਨ ਗੁਰੂ ਸਾਹਿਬ ਜੀ ਕਹਿੰਦੇ ਸਾਈਂ ਜੀ ਤੁਹਾਡੇ ਵਿੱਚ ਇੰਨੀ ਸ਼ਕਤੀ ਕਿੱਥੋਂ ਆਈ? ਮਹਾਰਾਜ ਤੁਹਾਡੀ ਬਾਣੀ ਸੁਖਮਨੀ ਸਾਹਿਬ ਦੀ ਪੜ੍ਹੀ ਦੀ ਹੈ, ਲਾਹੌਰ ਦੀ ਇੱਟ ਦਿੱਲੀ ਪਹੁੰਚਾਣਾ, ਤਬਾਹੀ ਕਰਨਾ। ਤੇ ਗੁਰੂ ਸਾਹਿਬ ਕਹਿੰਦੇ ਨਹੀਂ, ਤੇਰਾ ਕੀਆ ਮੀਠਾ ਲਾਗੇ, ਤੇਰਾ ਕੀਆ ਮੀਠਾ ਲਾਗੇ, ਤੇਰਾ ਕੀਆ ਮੀਠਾ ਲਾਗੇ, ਤੇਰਾ ਕੀਆ ਮੀਠਾ ਲਾਗੇ, ਤੇਰਾ ਕੀਆ
ਲਾਗੇ, ਤੇਰਾ ਕੀਆ।
ਕਹਿੰਦਾ ਸਾਨੂੰ ਮਿੱਠਾ ਲੱਗਦਾ, ਉਹ ਤੱਤੀ ਤਵੀ ਤੇ ਬੈਠ ਕੇ ਗੁਰੂ ਕਹਿੰਦਾ ਮਿੱਠਾ ਲੱਗਦਾ, ਕੰਡਿਆਂ ਦੀ ਸੇਜ ਤੇ ਬੈਠ ਕੇ ਕਹਿੰਦਾ ਅਸੀਂ ਸਹੀ ਹਾਂ, ਠੀਕ ਹਾਂ। ਜੋੜੇ ਗੰਢਦੇ ਕਹਿੰਦੇ ਨੇ ਅਸੀਂ ਤਾਂ ਬੜੇ ਖੁਸ਼ ਹਾਂ, ਤੇਰੇ ਹੁਕਮ 'ਚ ਬੈਠੇ ਹਾਂ। ਇੱਥੇ ਮਨ ਬਿਰਤੀ ਨੂੰ ਟਿਕਾਉਣਾ ਬੜਾ ਔਖਾ ਪਿਆਰਿਓ। ਤੇ ਗੁਰੂ ਸਾਹਿਬ ਸੱਚੇ ਪਾਤਸ਼ਾਹ।